ਨਾਭਾ ਕੋਤਵਾਲੀ ਦੇ ਨਵ ਨਿਯੁਕਤ ਇੰਸਪੈਕਟਰ ਸਰਬਜੀਤ ਸਿੰਘ ਚੀਮਾ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਵਿਆਹ ਵਰਗਾ ਮਾਹੌਲ ਬਣ ਗਿਆ। ਸਫਾਈ ਸੇਵਕਾਂ ਵੱਲੋਂ ਯੁੱਧ ਨਸ਼ਾ ਵਿਰੁੱਧ ਟੀ-ਸ਼ਰਟ ਪਾ ਕੇ ਢੋਲ ਡੱਗੇ ਤੇ ਫੁੱਲਾਂ ਦੀ ਵਰਖਾ ਕਰਕੇ ਇੰਸਪੈਕਟਰ ਸਰਬਜੀਤ ਸਿੰਘ ਚੀਮਾ ਦਾ ਸਵਾਗਤ ਕੀਤਾ ਗਿਆ। ਸਫਾਈ ਸੇਵਕਾਂ ਵੱਲੋਂ ਸਰਕਾਰ ਦੀ ਚਲਾਈ ਮੁਹਿੰਮ ਨੂੰ ਲੈ ਕੇ ਹਰ ਪੱਖੋਂ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ। ਇੰਸਪੈਕਟਰ ਸਰਬਜੀਤ ਸਿੰਘ ਚੀਮਾ ਵੱਲੋਂ ਵੀ ਨਸ਼ਾ ਤਸਕਰਾਂ ਨੂੰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਅਕਸਰ Punjab Police ਖਿਲਾਫ ਲੋਕਾਂ ਵੱਲੋਂ ਧਰਨੇ ਪ੍ਰਦਰਸ਼ਨ ਦੀਆਂ ਖਬਰਾਂ ਤੁਸੀਂ ਆਮ ਦੇਖੀਆਂ ਹੋਣਗੀਆਂ, ਪਰ ਲੋਕਾਂ ਵੱਲੋਂ ਪੁਲਿਸ ਦੇ ਹੱਕ ਵਿੱਚ ਢੋਲ ਡੱਗੇ ਤੇ ਸਵਾਗਤ ਕਰਦੇ ਪਹਿਲੀ ਵਾਰ ਵੇਖਿਆ ਹੋਵੇਗਾ। ਤੇ ਇਹ ਤਸਵੀਰਾਂ ਰਿਆਸਤੀ ਸ਼ਹਿਰ ਨਾਭਾ ਦੀਆਂ ਨੇ, ਜਿੱਥੇ ਨਵ ਨਿਯੁਕਤ ਇੰਸਪੈਕਟਰ ਸਰਬਜੀਤ ਸਿੰਘ ਚੀਮਾ ਵੱਲੋਂ ਨਾਭਾ ਕੋਤਵਾਲੀ ਦਾ ਅਹੁਦਾ ਸੰਭਾਲਣ ਤੇ ਨਾਭਾ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਵੱਖਰੇ ਤਰੀਕੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ।
ਅਹ ਦੇਖੋ ਜੀ, ਸਬੱਬ ਨਾਲ ਮੇਰਾ ਪਹਿਲਾਂ ਤਾਂ ਮੈਂ ਅਹ ਸ਼ੁਕਰਗੁਜ਼ਾਰ ਹਾਂ ਅ ਸਾਰਿਆਂ ਦਾ, ਨਾਭੇ ਨਿਵਾਸੀਆਂ ਦਾ, ਠੀਕ ਹੈ ਜੀ, ਅਤੇ ਮੇਰੇ ਅਫਸਰਾਂ ਦਾ ਜਿਨ੍ਹਾਂ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਇੱਥੇ ਆਉਣ ਨੂੰ, ਸੇਵਾ ਨਿਭਾਉਣ ਨੂੰ। ਅਤੇ ਚਲੋ ਜੋ ਸਰਕਾਰ ਦੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਇਹ ਜਿਹੜਾ ਨਸ਼ਿਆਂ ਦਾ ਜੰਗ ਚੱਲ ਰਿਹਾ ਸਾਡਾ, ਅਸੀਂ ਉਹਦੇ 'ਤੇ ਜਿੱਤ ਹਾਸਲ ਕਰਾਂਗੇ। ਅਤੇ ਸਾਡੀ ਇਹੀ ਮੇਰੀ ਪਬਲਿਕ ਨੂੰ ਵੀ ਸਾਰਿਆਂ ਨੂੰ ਪੁਰਜੋਰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਸਾਡਾ ਸਾਥ ਦਿਓ ਅਤੇ ਜਿਹੜਾ ਇਸ ਇਸ ਨਸ਼ੇ ਨੂੰ ਆਪਾਂ ਜਿਹੜਾ ਹੈਗਾ ਇਹ ਯੁੱਧ ਨੂੰ ਆਪਾਂ ਜਿੱਤ ਸਕੀਏ। ਦੇਖੋ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਪਬਲਿਕ ਤੋਂ ਬਿਨਾਂ, ਜਿੰਨਾ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਪੁਲਿਸ ਜਿਹੜੀ ਹੈ ਉਹ ਨਹੀਂ ਕੁਛ ਕਰ ਸਕਦੀ। ਇਸ ਕਰਕੇ ਜਿਹੜਾ ਇਹਨਾਂ ਦਾ ਸਹਿਯੋਗ ਹੈ, ਇਸ ਲੈਵਲ ਦੇ ਉੱਤੇ ਜਿਹੜਾ ਸਹਿਯੋਗ ਹੈ ਬਹੁਤ ਹੋਣਾ ਬਹੁਤ ਜ਼ਰੂਰੀ ਹੈ ਕਿ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲਣਗੇ ਤਾਂ ਇਸ ਜਿਹੜਾ ਹੈਗਾ ਅਸੀਂ ਨਸ਼ਿਆਂ ਦੇ ਜਿਹੜਾ ਹੈਗਾ ਸਾਡਾ ਜੰਗ ਚੱਲ ਰਹੀ ਹੈ, ਅਸੀਂ ਜਿੱਤ ਪ੍ਰਾਪਤ ਕਰਾਂਗੇ। ਮੇਰਾ ਇਹ ਬੇਨਤੀ ਇਹ ਹੈ ਵੀ ਨਸ਼ਾ ਵੇਚਣ ਵਾਲੇ ਤੇ ਮੇਰੀ ਇਹੀ ਹੈ ਵੀ ਜਾਂ ਜਿੰਨਾ ਚਿਰ ਮੈਂ ਆ, ਮੈਂ ਆਪਣੇ ਇਲਾਕੇ ਵਿੱਚ ਨਸ਼ਾ ਨਾ ਵੇਚਣ ਦੇਣਾ, ਨਾ ਮੈਂ ਕੋਈ ਨਸ਼ੇ ਵਾਲਾ ਮੈਂ ਇੱਥੇ ਰਹਿਣ ਦੇਣਾ। ਸੋ ਕਿਰਪਾ ਕਰਕੇ ਜੋ ਮੇਰੇ ਸਰ ਸਾਡੀ ਸਾਡੀਆਂ ਸਰਕਾਰ ਦੀਆਂ ਹਦਾਇਤਾਂ ਨੇ ਜਾਂ ਮੇਰੇ ਉੱਚ ਅਫਸਰ ਦੀਆਂ, ਡੀ ਜੀ ਸਾਹਿਬ ਦੀਆਂ, ਡੀ I ਸਾਹਿਬ ਦੀਆਂ, ਐਸ ਐਸ ਪੀ ਸਾਹਿਬ ਹਦਾਇਤਾਂ ਮੁਤਾਬਕ ਜੋ ਹੈ ਇਸ ਇੱਥੋਂ ਜੋ ਵੀ ਹੈ ਜਿੰਨੇ ਨਸ਼ੇ ਵਾਲਾ ਹੈ ਕੰਸਰਨ, ਉਹ ਸਾਰੇ ਇੱਥੋਂ ਜਿਹੜਾ ਹੈ ਜਾਂ ਤਾਂ ਚਲੇ ਜਾਣ ਜਾਂ ਜਾਂ ਉਹਨਾਂ ਖਿਲਾਫ ਜਿਹੜੀ ਬਣਦੀ ਕਾਰਵਾਈ।
ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ, ਮਾਣਯੋਗ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਅਤੇ ਸਾਡੇ ਆਲਾ ਅਫਸਰ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ, ਕਿ ਉਹ ਚੀਮਾ ਸਾਹਿਬ ਵਰਗੇ ਅਫਸਰਾਂ ਨੂੰ ਨਾਭੇ ਲਾਇਆ ਉਹਨਾਂ ਨੇ। ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ ਤੇ ਉੱਥੇ ਜੇ ਇਹੋ ਜਿਹੇ ਟੌਪ ਦੇ ਅਫਸਰ ਆ ਜਾਣ ਨਾਲ ਤਾਂ ਮੇਰੇ ਖਿਆਲ ਦੇ ਵਿੱਚ ਨਾਭੇ ਸੋਨੇ ਤੇ ਸੁਹਾਗਾ ਹੋਊਗਾ। ਤੇ ਬਾਕੀ ਤਾਂ ਨਾਭੇ ਵਾਲੇ ਚੀਮਾ ਸਾਹਿਬ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਦੇਖਿਆ ਹੋਇਆ। ਕਰੋਨਾ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਸੀ ਤੇ ਬੜੇ ਗਲਤ ਜਿਹੜੇ ਕੰਮ ਚੱਲਦੇ ਸੀ ਸ਼ਹਿਰ ਦੇ ਵਿੱਚ ਵੀਹ ਵੀਹ ਤੀਹ ਤੀਹ ਸਾਲ ਦੇ, ਉਹ ਬੰਦ ਕਰਾਏ ਸੀ। ਅਸੀਂ ਤਾਂ ਪਹਿਲਾਂ ਹੀ ਇਹਨਾਂ ਦੇ ਫੈਨ ਆ ਤੇ ਨਾਭਾ ਇਹਨਾਂ ਦੇ ਨਾਮ ਤੋਂ ਹੀ ਅੱਜ ਮੇਰੇ ਖਿਆਲ ਅੱਧੇ ਦਾ ਨਾਮ ਸੁਣ ਕੇ ਭੱਜ ਗਏ ਹੋਣਗੇ ਵੀ ਚੀਮਾ ਆ ਗਿਆ। ਤੇ ਅਸੀਂ ਬਹੁਤ ਧੰਨਵਾਦੀ ਹਾਂ ਫੇਰ ਦੁਬਾਰਾ ਪੰਜਾਬ ਸਰਕਾਰ ਦੇ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ 'ਚ ਜਿਹੜੇ ਘਰ ਉੱਜੜਦੇ ਸੀ, ਉਹ ਹੁਣ ਬਚ ਜਾਣਗੇ ਤੇ ਅਸੀਂ ਨਾਲ ਆ। ਹਰ ਤਰੀਕੇ ਦਾ ਸਹਿਯੋਗ ਸਾਡੇ ਸਫਾਈ ਕਰਮਚਾਰੀ ਭਾਈਚਾਰੇ ਦਾ ਸਾਰੇ ਦਾ ਨਾਲ ਆ।
ਅਸੀਂ ਚੀਮਾ ਸਾਹਿਬ ਦਾ ਪਹਿਲਾਂ ਪਹਿਲੀ ਘੜੀ ਤੋਂ ਹੀ ਬਹੁਤ ਸਵਾਗਤ ਕਰਦੇ ਹਾਂ। ਪਹਿਲਾਂ ਆਪਣੇ ਸਦਰ ਦੇ ਵਿੱਚ ਰਹਿ ਕੇ ਗਏ ਨੇ, ਸਦਰ ਤੋਂ ਬਾਅਦ ਫਿਰ ਇਹ ਸੀ ਆਈ ਰਹਿ ਕੇ ਗਏ ਨੇ, ਸੀ ਆਈ ਏ ਤੋਂ ਬਾਅਦ ਫਿਰ ਇੱਥੇ ਕਤਵਾਲੀ ਰਹਿ ਕੇ ਗਏ ਨੇ। ਹੁਣ ਦੁਬਾਰਾ ਕਤਵਾਲੀ ਦੇ ਵਿੱਚ ਆਇਆ, ਸ਼ਹਿਰ ਦੇ ਵਿੱਚ ਤੇ ਸਾਡੇ ਵਿੱਚ ਬਹੁਤ ਖੁਸ਼ੀ ਹੈ।
ਮੈਂ ਪੰਜਾਬ ਸਰਕਾਰ ਦਾ ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦਾ ਅਤੇ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਸਾਡੇ ਨਾਭਾ ਜੀ, ਜਿਨ੍ਹਾਂ ਨੇ ਸਾਨੂੰ ਚੀਮਾ ਜੀ ਨੂੰ ਦੁਬਾਰਾ ਕਤਵਾਲੀ ਦੇ ਵਿੱਚ ਭੇਜਿਆ ਅਤੇ ਮੈਂ ਉਹਨਾਂ ਦਾ ਵਿਸ਼ਵਾਸ ਦਾ ਪਾਤਰ ਹਾਂ। ਨਾ ਮੈਂ ਨਸ਼ਾ ਕਰੂੰਗਾ ਅਤੇ ਨਾ ਮੈਂ ਨਸ਼ਾ ਕਰਨ ਦਊਂਗਾ। ਉਹ ਕਿੰਨੀਆਂ ਭੈਣਾਂ ਦੇ ਘਰ ਉੱਜੜ ਗਏ, ਕੀ ਪਤਾ ਇਸ ਵਜ੍ਹਾ ਨਾਲ ਦੁਬਾਰਾ ਬਚ ਜਾਣ ਤੇ ਸਹੀ ਹੋ। ਮੈਂ ਇੰਨਾ ਦਿਲੋਂ ਤਹਿ ਧੰਨਵਾਦ।
ਅਸੀਂ ਪੰਜਾਬ ਸਰਕਾਰ ਤੇ ਸਾਡੇ ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਾਭੇ ਨੂੰ ਬਹੁਤ ਹੀ ਕਾਬਲ ਅਫਸਰ ਚੀਮਾ ਸਾਹਿਬ ਦਿੱਤੇ ਨੇ। ਇਹ ਪਹਿਲਾਂ ਵੀ ਸਾਡੇ ਲੋਕਡਾਊਨ ਦੇ ਵਿੱਚ, ਕਰੋਨਾ ਟਾਈਮ, ਇਹਨਾਂ ਨੇ ਜੋ ਨਜਾਇਜ਼ ਕੰਮ ਚੱਲਦੇ ਸੀ ਪਿਛਲੇ ਵੀਹ ਸਾਲਾਂ ਤੋਂ, ਉਹ ਬੰਦ ਕਰਾਏ ਨੇ। ਸਾਡੇ ਨਾਭਾ ਨਿਵਾਸੀ ਇਹ ਸੁਣ ਕੇ ਬਹੁਤ ਖੁਸ਼ ਨੇ ਵੀ ਚੀਮਾ ਸਾਹਿਬ ਦੁਬਾਰਾ ਆਪਣਾ ਕੋਤਵਾਲੀ ਦੇ ਵਿੱਚ ਜੁਆਇਨ ਹੋਏ ਨੇ। ਨਾਭਾ ਨਿਵਾਸੀ ਪਹਿਲਾਂ ਵੀ ਇਹਨਾਂ ਦੇ ਬਹੁਤ ਫੈਨ ਨੇ। ਇਸ ਕਰਕੇ ਮੈਂ ਪੰਜਾਬ ਸਰਕਾਰ ਤੇ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਇਸ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਕਾਰਨ ਕਈ ਘਰ ਉੱਜੜਨੋਂ ਬਚ ਗਏ ਜੀ, ਅਤੇ ਜਿਹੜੇ ਚੀਮਾ ਸਾਹਿਬ ਨੇ, ਉਹ ਕਾਬਲ ਅਫਸਰ ਨੇ, ਉਹ ਸਾਨੂੰ ਉਹਨਾਂ ਦੇ ਬਹੁਤ ਮਾਣ ਅਤੇ ਉਹ ਸਾਡੇ ਪਹਿਲਾਂ ਵੀ ਰਹੇ ਨੇ, ਪਹਿਲਾਂ ਵੀ ਉਹਨਾਂ ਨੇ ਕਈ ਕਾਬਲ ਕੰਮ ਕਰੇ ਨੇ।